ਸਾਡਾ ਕੰਮ ਜਿੰਨਾ ਵੀ ਵਰਕ, ਚਾਹੇ ਉਹ ਬੱਸਾਂ ਦਾ, ਚਾਹੇ ਉਹ ਕੋਈ ਬਿਲਡਿੰਗ ਦਾ, ਚਾਹੇ ਬੱਚੇ ਦੀ ਸਿਕਿਉਰਿਟੀ ਹੈ, ਉਹ ਸਾਰੇ ਸਾਡੀ ਜ਼ਿੰਮੇਵਾਰੀ। ਮੇਰੇ ਅੰਡਰ ਦੋ ਸਿਕਿਉਰਿਟੀ ਗਾਰਡ ਹੈ, ਜਿਹੜੇ ਗੇਟ ਤੇ ਕੋਈ ਵੀ ਐਂਟਰੀ, ਮਤਲਬ ਬੱਚਾ ਬਾਹਰ ਜਾਂਦਾ ਜਾਂ ਬੱਚੇ ਨੂੰ ਮਿਲਣ ਕੋਈ ਆਉਂਦਾ, ਤੇ ਬਿਨਾਂ ਸਬੂਤ ਤੋਂ ਅਸੀਂ ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਹਾਂ, ਨਾ ਅੰਦਰ ਆਉਣ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਵਿਸ਼ੇਸ਼ ਤੌਰ 'ਤੇ ਜਿਹੜੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ, ਉਹਨਾਂ ਦਾ ਸਕੂਲ ਦੇ ਪ੍ਰਬੰਧਨ ਦੇ ਵਿੱਚ ਬਹੁਤ ਹੀ ਸਹਿਯੋਗ ਹੈ। ਕੈਂਪਸ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਜਿੱਥੇ ਵੀ ਕੋਈ ਇਨਫਰਾਸਟਰਕਚਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਕੋਈ ਬਿਲਡਿੰਗ ਦੀ ਨਵੀਂ ਉਸਾਰੀ ਚੱਲ ਰਹੀ ਹੁੰਦੀ ਹੈ ਜਾਂ ਰਿਪੇਅਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਤਾਂ ਕੈਂਪਸ ਮੈਨੇਜਰ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਬਹੁਤ ਵਧੀਆ ਨੇਪਰੇ ਚੜ੍ਹਦੇ ਹਨ। ਇਸ ਦੇ ਨਾਲ ਹੀ ਸਾਡੇ ਸਕੂਲ ਮੁਖੀਆਂ ਅਤੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਭਾਰ ਬਹੁਤ ਜ਼ਿਆਦਾ ਘਟਿਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਬਾਕੀ ਕੰਮ ਸਾਰਾ ਕੈਂਪਸ ਮੈਨੇਜਰ ਦਾ ਕੰਮ ਹੈ, ਉਹ ਆਪਣਾ ਦੇਖਦੇ ਰਹਿਣ।
ਪਾਣੀ ਆਲਰੇਡੀ ਆਇਆ ਹੋਇਆ, ਉਹਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਪੱਬਾ ਭਾਰ ਹੋ ਕੇ ਲੱਗਿਆ ਹੋਇਆ। ਹਰ ਇੱਕ ਪੈਰ ਪੈਰ ਦੇ ਉੱਤੇ ਉਰੇ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ, ਐਸਡੀਐਮ ਨਾਲ ਗੱਲ ਕੀਤੀ ਗਈ ਹੈ, ਐਸਐਮਓ ਨਾਲ ਗੱਲ ਕੀਤੀ ਗਈ ਹੈ, ਸਾਰਿਆਂ ਨਾਲ ਗੱਲ ਕੀਤੀ ਗਈ ਹੈ। ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਜ਼ਾ ਲਿੱਤਾ ਜਾ ਰਿਹਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਅਣਗਹਿਲੀ ਨਹੀਂ ਵਰਤੀ ਜਾਊਗੀ। ਚਾਰੇ ਦੀ ਜ਼ਰੂਰਤ ਸੀ, ਹਰੇ ਚਾਰੇ ਦੀ ਜ਼ਰੂਰਤ ਸੀ ਜਾਨਵਰਾਂ ਲਈ, ਉਹ ਚਾਰਾ ਪਹੁੰਚਾਇਆ ਗਿਆ। ਜਿੱਥੇ ਇੱਥੇ ਕੈਟਲ ਫੀਡ ਦੀ ਜ਼ਰੂਰਤ ਸੀ, ਕੈਟਲ ਫੀਡ ਪਹੁੰਚਾਈ ਗਈ ਹੈ। ਮੈਪਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਘਰ, ਕਿਹੜੇ ਕਿਹੜੇ ਇਲਾਕੇ ਨੇ ਜਿਹੜੇ ਜਾਣੀ ਕਿ ਇਹਦੇ ਚ ਫਲੱਡ ਇਫੈਕਟ ਇਫੈਕਟ ਹੋਏ ਨੇ, ਜਿੱਥੇ ਹੜ੍ਹ ਨੇ ਆ ਕੇ ਜਾਣੀ ਕਿ ਨੁਕਸਾਨ ਕੀਤਾ। ਫੂਡ ਦੀਆਂ ਕਿੱਟਾਂ ਨੇ ਉਹ ਵੀ ਪਹੁੰਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ, ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਰੇ ਸ਼ੈਲਟਰ ਦਿੱਤਾ ਗਿਆ।
ਪ੍ਰੋਪਰ ਬੰਦਿਆਂ ਦੇ ਲਈ ਸ਼ੈਲਟਰ ਪ੍ਰੋਵਾਈਡ ਕਰਵਾਇਆ ਗਿਆ, ਵਾਸ਼ਰੂਮ ਦਾ, ਉਹਨਾਂ ਦੇ ਖਾਣ ਦਾ, ਨਹਾਉਣ ਦਾ ਕੋਈ ਦਿੱਕਤ ਨਾ ਆਵੇ, ਉਹਦਾ ਧਿਆਨ ਰੱਖਿਆ ਗਿਆ। ਪਰ ਇਹ ਤੋਂ ਇਲਾਵਾ ਇੱਕ ਗੱਲ ਦੀ ਬੜੀ, ਦੇਖੋ ਪੰਜਾਬੀਆਂ ਦੀ ਇੱਕ ਮੈਂ ਕਹੂੰਗਾ ਖੁਸ਼ੀ ਦੀ ਗੱਲ ਹੈ, ਪੰਜਾਬੀ ਜਿੱਥੇ ਜਾਂਦੇ ਨੇ, ਪੰਜਾਬੀ ਇਹ ਪੂਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ, ਸਭ ਤੋਂ ਪਹਿਲਾਂ ਜਾ ਕੇ ਪੰਜਾਬੀ ਇੱਕ ਤਾਣ ਕੇ ਖੜਦੇ ਨੇ। ਸੋ ਅੱਜ ਸਾਡੇ ਪੰਜਾਬ ਤੇ ਹੀ, ਸਾਡੇ ਆਪਣੇ ਘਰ ਦੇ ਉੱਤੇ ਇਹ ਦੁੱਖ ਪਿਆ। ਸੋ ਮੈਂ ਇਹ ਗੱਲ ਦੇਖ ਕੇ ਮੈਂ ਹੈਰਾਨ ਹੈ ਕਿ ਸੰਗਤ ਨੇ ਇੰਨਾ ਜਾਣੀ ਕਿ ਉਰੇ ਆਪਣਾ ਜਾਣੀ ਕਿ ਯੋਗਦਾਨ ਪਾਉਂਦੇ ਹੋਏ ਦੇਖ ਸਕਦੇ ਹੋ ਟਰਾਲੀਆਂ ਭਰਾ ਕੇ ਭੇਜਣੀਆਂ ਸ਼ੁਰੂ ਕਰਤੀਆਂ। ਸਾਡੇ ਕੋਲ ਰਾਸ਼ਨ ਪਹੁੰਚ ਰਿਹਾ ਉਰੇ, ਸਾਡੇ ਕੋਲ ਸਮੱਗਰੀ ਖਾਣ ਪੀਣ ਦੀ ਪਹੁੰਚ ਰਹੀ ਉਰੇ, ਈਵਨ then ਕਿ ਸਾਡੇ ਕੋਲ ਇੱਕ ਗੱਡੀ ਬਠਿੰਡੇ ਤੋਂ ਪਾਣੀ ਦੀ, ਪੀਣ ਵਾਲੇ ਪਾਣੀ ਦੀ ਭਰ ਕੇ ਪਹੁੰਚ ਰਹੀ ਹੈ। ਅੱਜ ਅਸੀਂ ਡੀਸੀ ਦਫ਼ਤਰ ਫਾਜ਼ਿਲਕਾ ਵਿਖੇ ਖੜੇ ਹਾਂ ਉਰੇ, ਮੇਰੇ ਨਾਲ ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਿੰਘ ਜੀ ਸਾਬਨਾ ਸਾਹਿਬ ਖੜੇ, ਪੂਰੀ ਟੀਮ ਖੜੀ ਹੈ ਸਾਡੀ ਉਰੇ, ਜ਼ਿਲ੍ਹਾ ਪ੍ਰਧਾਨ ਸਾਹਿਬ ਖੜੇ ਨੇ, ਲੋਕ ਸਭਾ ਇੰਚਾਰਜ ਸਾਹਿਬ ਖੜੇ ਨੇ, ਪ੍ਰਸ਼ਾਸਨ ਸਾਰਾ ਨਾਲ ਖੜਾ ਹੈ। ਔਰ ਸਿਚੁਏਸ਼ਨ ਹੈ ਜਿਹੜੀ ਉਹ ਆਪਾਂ ਇਹ ਕਹਿ ਸਕਦੇ ਹਾਂ ਵੀ ਕੱਲ੍ਹ ਨਾਲੋਂ ਵਿਗੜੀ ਨਹੀਂ ਹੈ, ਸਟੇਬਲ ਹੈ ਤੇ ਮਤਲਬ ਪਾਣੀ ਦਾ ਪੱਧਰ ਵਧਿਆ ਨਹੀਂ ਹੈ, ਸਟੇਬਲ ਹੈ। ਇਹ ਇੱਕ ਜਾਣੀ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਇੱਕ ਰਾਹਤ ਦੀ ਗੱਲ ਹੈ ਵੀ ਵਧਣ ਵਧਿਆ ਨਹੀਂ ਪਾਣੀ। ਪਰ ਹਾਂ, ਜਿਹੜਾ ਪਾਣੀ ਆਲਰੇਡੀ ਆਇਆ ਹੋਇਆ ਉਹਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਪੱਬਾ ਭਾਰ ਹੋ ਕੇ ਲੱਗਿਆ ਹੋਇਆ। ਹਰ ਇੱਕ ਪੈਰ ਪੈਰ ਦੇ ਉੱਤੇ ਉਰੇ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ, ਐਸਡੀਐਮ ਨਾਲ ਗੱਲ ਕੀਤੀ ਗਈ ਹੈ, ਐਸਐਮਓ ਨਾਲ ਗੱਲ ਕੀਤੀ ਗਈ ਹੈ, ਸਾਰਿਆਂ ਨਾਲ ਗੱਲ ਕੀਤੀ ਗਈ ਹੈ। ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਅਣਗਹਿਲੀ ਨਹੀਂ ਵਰਤੀ ਜਾਊ। ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਦਾ ਕਿ ਜਿੱਥੇ ਜਿੱਥੇ ਚਾਰੇ ਦੀ ਜ਼ਰੂਰਤ ਸੀ, ਹਰੇ ਚਾਰੇ ਦੀ ਜ਼ਰੂਰਤ ਸੀ ਜਾਨਵਰਾਂ ਲਈ, ਉਹ ਚਾਰਾ ਪਹੁੰਚਾਇਆ ਗਿਆ। ਜਿੱਥੇ ਇੱਥੇ ਕੈਟਲ ਫੀਡ ਦੀ ਜ਼ਰੂਰਤ ਸੀ, ਕੈਟਲ ਫੀਡ ਪਹੁੰਚਾਈ ਗਈ ਹੈ। ਔਰ ਪੂਰੀ ਮੈਪਿੰਗ ਕੀਤੀ ਗਈ ਹੈ ਕਿਹੜੇ ਕਿਹੜੇ ਘਰ, ਕਿਹੜੇ ਕਿਹੜੇ ਇਲਾਕੇ ਨੇ ਜਿਹੜੇ ਜਾਣੀ ਕਿ ਇਹਦੇ 'ਚ ਫਲੱਡ ਇਫੈਕਟ ਇਫੈਕਟ ਹੋਏ ਨੇ, ਜਿੱਥੇ ਹੜ੍ਹ ਨੇ ਆ ਕੇ ਜਾਣੀ ਕਿ ਨੁਕਸਾਨ ਕੀਤਾ। ਔਰ ਇਸ ਦੇ ਨਾਲ ਨਾਲ ਜਿਹੜੀ ਫੂਡ ਦੀਆਂ ਕਿੱਟਾਂ ਨੇ ਉਹ ਵੀ ਪਹੁੰਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਰੇ ਸ਼ੈਲਟਰ ਦਿੱਤਾ ਗਿਆ, ਜਿੱਥੇ ਉਹ ਮੰਡੀਆਂ ਦੇ ਵਿੱਚ ਜਿੱਥੇ ਪਸ਼ੂਆਂ ਨੂੰ ਸ਼ੈਲਟਰ ਦਿੱਤਾ ਗਿਆ ਤੇ ਨਾਲ ਉੱਥੇ ਜਿਹੜੀ ਕਿ ਜਿੱਥੇ ਪ੍ਰੋਪਰ ਬੰਦਿਆਂ ਦੇ ਲਈ ਸ਼ੈਲਟਰ ਪ੍ਰੋਵਾਈਡ ਕਰਵਾਇਆ ਗਿਆ, ਵਾਸ਼ਰੂਮ ਦਾ, ਉਹਨਾਂ ਦੇ ਖਾਣ ਦਾ, ਨਹਾਉਣ ਦਾ ਕੋਈ ਦਿੱਕਤ ਨਾ ਆਵੇ, ਉਹਦਾ ਧਿਆਨ ਰੱਖਿਆ ਗਿਆ। ਪਰ ਇਹ ਤੋਂ ਇਲਾਵਾ ਇੱਕ ਗੱਲ ਦੀ ਬੜੀ, ਦੇਖੋ, ਪੰਜਾਬੀਆਂ ਦੀ ਇੱਕ ਮੈਂ ਕਹੂੰਗਾ ਖੁਸ਼ੀ ਦੀ ਗੱਲ ਹੈ, ਪੰਜਾਬੀ ਜਿੱਥੇ ਜਾਂਦੇ ਨੇ, ਪੰਜਾਬੀ ਇਹ ਪੂਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ, ਸਭ ਤੋਂ ਪਹਿਲਾਂ ਜਾ ਕੇ ਪੰਜਾਬੀ ਇੱਕ ਤਾਣ ਕੇ ਖੜਦੇ ਨੇ। ਸੋ ਅੱਜ ਸਾਡੇ ਪੰਜਾਬ ਤੇ ਹੀ, ਸਾਡੇ ਆਪਣੇ ਘਰ ਦੇ ਉੱਤੇ ਇਹ ਦੁੱਖ ਪਿਆ। ਸੋ ਮੈਂ ਇਹ ਗੱਲ ਦੇਖ ਕੇ ਮੈਂ ਹੈਰਾਨ ਹੈ ਕਿ ਸੰਗਤ ਨੇ ਇੰਨਾ ਜਾਣੀ ਕਿ ਉਰੇ ਆਪਣਾ ਜਾਣੀ ਕਿ ਯੋਗਦਾਨ ਪਾਉਂਦੇ ਹੋਏ ਉਰੇ ਹਰ ਤਰ੍ਹਾਂ ਦੀ ਰਸਦ ਹੈ ਜਿਹੜੀ ਆ ਦੇਖ ਸਕਦੇ ਹੋ, ਟਰਾਲੀਆਂ ਭਰਾ ਕੇ ਭੇਜਣੀਆਂ ਸ਼ੁਰੂ ਕਰਤੀਆਂ। ਸਾਡੇ ਕੋਲ ਰਾਸ਼ਨ ਪਹੁੰਚ ਰਿਹਾ ਉਰੇ, ਸਾਡੇ ਕੋਲ ਸਮੱਗਰੀ ਖਾਣ ਪੀਣ ਦੀ ਪਹੁੰਚ ਰਹੀ ਉਰੇ, ਈਵਨ then ਕਿ ਸਾਡੇ ਕੋਲ ਇੱਕ ਗੱਡੀ ਬਠਿੰਡੇ ਤੋਂ ਪਾਣੀ ਦੀ, ਪੀਣ ਵਾਲੇ ਪਾਣੀ ਦੀ ਭਰ ਕੇ ਪਹੁੰਚ ਰਹੀ ਹੈ। ਸੋ ਮੈਂ ਮਤਲਬ ਕਿ ਇਸ ਗੱਲ ਦੀ ਤਾਰੀਫ ਵੀ ਕਰਦਾ ਸਾਡੇ ਸਾਰੇ ਜਾਣੀ ਕਿ ਜਿਹੜੇ ਪੰਜਾਬ ਵਾਸੀ ਨੇ, ਉਹ ਇਸ ਮਤਲਬ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਮਤਲਬ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵੀ ਆਪਾਂ ਇਹ ਰਲ ਮਿਲ ਕੇ ਜਿਹੜੀ ਆਪਦਾ ਆਈ ਹੈ ਪੰਜਾਬ ਦੇ ਉੱਤੇ, ਇਹਦੇ ਤੋਂ ਜਲਦੀ ਉਹ ਨਜਿੱਠ ਲਾਂਗੇ। ਧੰਨਵਾਦ।